ਇੱਕ ਮੁੰਡੇ ਦੇ ਵਿਚਾਰੇ ਦੇ ਸਿਰ 'ਚ 12 ਬੋਰ ਦੇ ਫਾਇਰ ਹੋਣੇ, ਉਹਦਾ ਪੁੜਪੁੜੀ 'ਚ ਗੋਲੀ ਲੱਗਿਆ, ਸ਼ਹੀਦ ਹੋਇਆ ਮੁੰਡਾ।
315 ਬੋਰ ਦਾ।
ਤੁਹਾਡੇ ਕਿਵੇਂ ਤੁਸੀਂ ਗੱਡੀ 'ਚ ਬੈਠੇ ਸੀ ਅੰਦਰ, ਅੰਦਰ ਵੀ ਇਹੀ ਪਲਾਸਟਿਕ ਦੀਆਂ ਗੋਲੀਆਂ ਬੈਠੇ
ਪਲਾਸਟਿਕ ਨਾਲ ਮਾਰ ਕੇ ਗਏ ਨੇ ਜੀ ਐਂ ਕਰਕੇ।
ਆ ਮੱਥੇ ਤੇ ਕੀ ਲੱਗਿਆ ਬਾਈ?
ਬਈ ਇਹਦਾ ਲੱਗਿਆ, ਪਰਨੇ ਨੇ ਬਚਾਤਾ ਮੈਨੂੰ ਆ ਗੁਰੂਆਂ ਦੀ ਦਸਤਾਰ ਨੇ।
ਦੋਸਤੋ, ਇਸ ਵੀਰ ਦੀ ਭੰਨ ਦਿੱਤੀ ਪੁਲਿਸ ਵਾਲਿਆਂ ਨੇ ਗੱਡੀ। ਹੁਣੇ ਹੁਣੇ ਜਿਹੜਾ ਬਾਰਡਰ ਤੇ ਫਾਇਰਿੰਗ ਹੋ ਕੇ ਹਟੀ। ਆਹ ਦੇਖੋ ਤੁਸੀਂ ਸਾਹਮਣੇ ਇਸ ਥਾਂ ਤੇ ਜਿਹੜੀ ਗੱਡੀ ਖੜੀ ਸੀ, ਤਿੰਨ ਚਾਰ ਜਿਹੜੇ ਪੁਲਿਸ ਦੇ ਨੌਜਵਾਨ ਆਉਂਦੇ ਆ, ਉਸ ਤੋਂ ਬਾਅਦ ਇਹ ਬਾਈ ਜਿਹੜਾ ਅੰਦਰ ਬੈਠਾ ਹੁੰਦਾ ਗੱਡੀ ਦੇ, ਲਗਾਤਾਰ ਜਿਹੜੀਆਂ ਡਾਂਗਾਂ ਮਾਰੀਆਂ ਜਾਂਦੀਆਂ ਨੇ, ਇੱਟਾਂ ਵੀ ਮਾਰੀਆਂ ਜਾਂਦੀਆਂ ਨੇ। ਆਹ ਦੇਖੋ, ਬਾਈ ਦੀ ਗੱਡੀ ਜਿਹੜੀ ਸਾਰੀ ਚਕਨਾ ਚੂਰ ਕਰ ਦਿੱਤੀ। ਜਦੋਂ ਪੁਲਿਸ ਨਾਲ ਕਿਸਾਨਾਂ ਦੀ ਝੜਪ ਹੁੰਦੀ ਹੈ, ਉਸ ਵੇਲੇ ਜਿਹੜਾ ਇਹ ਵੀਰ ਗੱਡੀ ਲੈ ਕੇ ਅੱਗੇ ਖੜਿਆ ਹੁੰਦਾ, ਉਸ ਤੋਂ ਬਾਅਦ ਜਿਹੜਾ ਲਗਾਤਾਰ ਫਾਇਰਿੰਗ ਵੀ ਕੀਤੀ ਜਾਂਦੀ ਹੈ।
ਖੜ ਕੇ ਗੱਡੀ ਦਾ ਐਨ ਸ਼ੀਸ਼ੇ ਮੈਂ ਵਿੱਚੋਂ ਨਿਕਲ ਹੀ ਨਹੀਂ ਸਕਿਆ ਹੈਗਾ, ਐਨ ਮਾਰ ਕੇ ਗਏ ਨੇ।
ਗੱਡੀ 'ਚ ਤੁਸੀਂ ਬੈਠੇ ਸੀ?
ਗੱਡੀ 'ਚ ਮੈਂ ਬੈਠਾ ਸੀਗਾ।
ਇਹ ਕਾਹਦੇ ਨਾਲ ਤੋੜੀ ਆ ਇਹ?
ਡਾਂਗਾਂ ਨਾਲ ਬਈ, ਡਾਂਗਾਂ ਨਾਲ। ਆਹ ਡਾਂਗਾਂ ਵਰੀਆਂ ਹੋਈਆਂ ਨੇ, ਦੇਖਦਾ ਸੀ ਤੈਨੂੰ ਆਪ ਹੀ ਨਹੀਂ ਪਤਾ।
ਕਿੰਨੇ ਕੁ ਆ ਗਏ ਸੀ ਇਹ ਇਧਰੋਂ?
ਇਧਰੋਂ ਘੱਟੋ ਘੱਟ 50 ਬੰਦੇ ਹੋਣਗੇ ਜਦੋਂ ਸਾਨੂੰ ਇੱਥੇ ਘੇਰਾ, ਨਿਸ਼ਾਨ ਸਾਹਿਬ ਨੂੰ ਚਿੰਬੜੇ ਨੇ ਆਪਣੇ ਨੂੰ ਆ ਕੇ।
ਅੱਛਾ।
ਹਾਂਜੀ, ਅਸੀਂ ਨਹੀਂ ਖੜਾ ਸਾਡਾ, ਅਸੀਂ ਇੱਥੋਂ ਭੱਜੇ ਨਹੀਂ ਚਾਹੀਦੀ ਭੈਣ ਦੇ ਮੈਂ ਮਰਨਾ ਮਨਜ਼ੂਰ ਇੱਥੇ। ਇਹਦਾ ਵਾਹਿਗੁਰੂ ਦੀ ਕਿਰਪਾ ਬਾਈ, ਨਿਸ਼ਾਨ ਸਾਹਿਬ ਹੱਥ ਬੰਨ ਕੇ ਬੇਨਤੀ ਹੈ, ਜੇ ਨਿਸ਼ਾਨ ਸਾਹਿਬ ਲਾਉਣੇ ਹੋ ਤਾਂ ਰਾਖੀ ਜ਼ਰੂਰ ਕਰੋ।
ਰਾਖੀ ਉਹਦੀ ਕਰਿਆ ਕਰੋ, ਨਹੀਂ ਨਾ ਲਾਇਆ
ਨਹੀਂ ਲਾਇਆ ਨਾ ਕਰੋ ਬਾਈ। ਆਪਦੀ ਜ਼ਮੀਰ ਦੀ ਖਾਤਰ ਯਾਰ, ਸਾਨੂੰ ਤਾਂ ਇੱਕੇ ਉਹ ਸੀਗਾ, ਸਾਨੂੰ ਤਾਂ ਦੀਪ ਸਿੱਧੂ ਦੀ ਯਾਦ ਆ ਗਈ, ਆਪਦਾ ਨਿਸ਼ਾਨ ਨਹੀਂ ਛੱਡਣਾ ਜੇ ਦੀ ਅਸੀਂ ਸ਼ਹੀਦ ਹੋ ਜਾਂਦੇ। ਆਹ ਦੇਖ ਲਓ ਸਾਹਮਣੇ ਗੋਲੀਆਂ ਮਾਰ ਕੇ ਗਏ ਨੇ, ਮੇਰੇ ਪੈਰ ਤੇ ਆਹ ਗੋਲਾ ਮਾਰਿਆ ਇਹਨਾਂ ਨੇ, ਮੇਰਾ ਅੰਗੂਠਾ ਫਰੈਕਚਰ ਹੋਇਆ ਪੈਰ ਦਾ ਵੀਰ, ਤੁਰਿਆ ਨਹੀਂ ਜਾਂਦਾ।
ਆ ਮਾਰਿਆ?
ਹਾਂ, ਮਾਰਿਆ ਹੋਇਆ ਮੇਰੇ ਪੈਰ ਤੇ।
ਹਿੱਲੇ ਨਹੀਂ ਪਰ ਤੁਸੀਂ?
ਅਸੀਂ ਨਹੀਂ ਹਿੱਲੇ ਹੈਗੇ, ਅਸੀਂ ਨਿਸ਼ਾਨ ਸਾਹਿਬ ਨਹੀਂ ਛੱਡਿਆ। ਗੱਡੀ ਤੇ ਮੈਨੂੰ ਅੱਗ ਲਾਉਂਦੇ ਸੀ ਉਹ ਨਿਸ਼ਾਨ ਸਾਹਿਬ ਥੱਲੇ।
ਅੱਛਾ।
ਆਹ ਬਾਈ ਨੂੰ ਪੁੱਛ ਲੈ, ਗੱਡੀ ਦੇ ਵਿੱਚ ਸੀਗਾ ਮੈਂ, ਇੱਕ ਆਹ ਬਾਪੂ ਸੀਗਾ, ਅਸੀਂ ਤਿੰਨ ਜਣੇ ਸੀ, ਤਿੰਨ ਬੰਦੇ ਇੱਧਰ ਸੀਗੇ, ਸੱਤ ਬੰਦੇ ਰਹਿ ਗਏ ਸੀ ਉਰੇ।
ਅੱਛਾ ਬਾਈ।
ਹਾਂ, ਪੁੱਛ ਲੈ ਬਾਪੂ ਨੂੰ, ਬਾਪੂ ਲਵੇ ਇੰਨਾ ਖਜ਼ਾਨਾ ਕਿ ਨਾ ਲਾਈਵ ਬਣਾਈ ਹੋਈ ਵੀਡੀਓ ਤੁਹਾਨੂੰ ਸਾਰੀਆਂ ਦਿਖਾਊਂਗਾ ਵੀ ਕਿਵੇਂ ਡਾਂਗਾਂ ਵਰ੍ਹਦੀਆਂ ਨੇ ਸਾਡੇ ਤੇ, ਤੁਹਾਨੂੰ ਫੇਰ ਪਤਾ ਲੱਗੂ।
ਤੁਹਾਡਾ ਕੀ ਕਸੂਰ ਸੀ? ਤੁਸੀਂ
ਅਸੀਂ ਤਾਂ ਪੰਜਾਬ 'ਚ ਖੜੇ ਹਾਂ, ਅਸੀਂ ਤਾਂ ਇੱਥੇ ਨਿਸ਼ਾਨ ਤੇ ਖੜੇ ਹਾਂ ਅਸੀਂ। ਉਹ ਸਾਨੂੰ ਚੇਤਾਵਨੀ ਦਿੰਦੇ ਨੇ, ਤੁਸੀਂ ਆਪਦੇ ਨਿਸ਼ਾਨ ਸਾਹਿਬ ਨਾਲ ਰਹੋ। ਅਸੀਂ ਤਾਂ ਇੱਥੋਂ ਇੰਚ ਨਹੀਂ ਹਿੱਲੇ ਨਿਸ਼ਾਨ ਸਾਹਿਬਾਂ ਤੋਂ, ਸਾਨੂੰ ਉੱਥੋਂ ਚੱਲ ਕੇ ਆ ਕੇ ਉਰੇ ਮਾਰ ਕੇ ਗਏ ਨੇ ਸਾਨੂੰ।
ਨਾਲੇ ਬਾਈ, ਮਸ਼ੀਨਰੀ ਨਾਲ ਕਾਹਦਾ ਰੋਸ ਆ ਯਾਰ?
ਵੀਰੇ, ਫੇਰ ਵੀ ਨੀ ਢਿੱਡ ਭਰਿਆ। ਮੈਂ ਜਦੋਂ ਸ਼ੀਸ਼ੇ ਭੰਨ ਤੇ ਹਮਲਾ ਹੋ ਗਿਆ, ਉਸ ਤੋਂ ਬਾਅਦ ਇੱਕ ਬੰਦਾ ਆਇਆ, ਇੱਟ ਹੋ ਪਈ ਆ ਸਾਹਮਣੇ ਮੇਰੇ ਮੱਥੇ ਕੋਲ।
ਇਹ
ਉਹ ਇੱਟ ਵਿੱਚ ਪਈ ਆ।
ਹਾਂ, ਪ੍ਰਧਾਨ ਦੀ ਗੱਡੀ ਆ ਅੰਮ੍ਰਿਤਸਰ ਵਾਲੇ ਦੀ ਇਹ।
ਅੱਛਾ।
ਅੱਗ ਲਾਉਂਦੇ ਸੀਗੇ।
ਟਰੈਕਟਰ ਬਾਈ, ਪਹਿਲਾਂ ਟਰੈਕਟਰ ਤੋੜਿਆ।
ਤੋੜਨ ਲਾ ਕੇ ਸੀ, ਕਹਿੰਦੇ ਉਹਨੂੰ ਵੀ ਅੱਗ ਲਾਓ, ਨਾਲੇ ਗੱਡੀ ਨੂੰ, ਨਾਲੇ ਵਿੱਚ ਇਹਨਾਂ ਨੂੰ ਲਾ ਦਿਓ। ਉਹ ਨਿਸ਼ਾਨ ਨੂੰ ਆਪਣੇ ਨੂੰ। ਉਹ ਨਿਸ਼ਾਨ ਨੂੰ ਬਹੁਤ ਡਾਂਗਾਂ ਹਿੰਮਤ ਕਰੀ, ਉਹਦਾ ਗੁਰੂਆਂ ਦੀ ਕਿਰਪਾ ਦੀ ਨਿਸ਼ਾਨ ਸਾਹਿਬ ਹਿੱਲਿਆ ਨਹੀਂ ਹੈਗਾ, ਗੁਰੂਆਂ ਦੀ ਕਿਰਪਾ ਦੀ।
ਇੱਥੇ ਤੋਂ ਆ ਗਈ ਸੀ ਫੋਰਸ?
ਹਾਂਜੀ, ਹਾਂਜੀ, ਉਰੇ ਤੱਕ ਆ ਗਈ ਸੀ। ਪੰਜਾਬ 'ਚ।
ਟਰੈਕਟਰ ਭੰਨਤਾ ਬਾਈ, 855।
ਪੰਜਾਬ 'ਚ ਆ ਕੇ ਕਰਿਆ ਉਹਨਾਂ ਨੇ ਜਿਹੜਾ ਕੁਛ ਕਰਿਆ ਉਹਨਾਂ ਨੇ।
ਸਾਰਾ ਭੰਨਤਾ A to ਕੱਢਤੀ ਚਾਰੇ ਟਾਇਰਾਂ ਦੀ, ਛੇ ਟਾਇਰ ਸੀਗੇ।
ਆਪਾਂ ਤਾਂ ਹਰਿਆਣੇ 'ਚ ਗਏ ਨਹੀਂ।
ਬਾਈ, ਕੋਈ ਤੁਸੀਂ ਨੇ ਦੇਖਿਆ, ਤੁਸੀਂ ਅੱਗੇ ਸੀ, ਮੁੰਡੇ ਕਹਿੰਦੇ ਨੇ, ਕਹਿੰਦੇ ਆਪਣੇ ਕੁਝ ਮੁੰਡਿਆਂ ਨੂੰ ਵੀ ਖਿੱਚ ਕੇ ਲੈ ਗਏ ਨੇ।
ਪੰਜ ਸੱਤ ਮੁੰਡੇ, ਸੱਤ ਮੁੰਡਿਆਂ ਨੂੰ ਚੱਕ ਕੇ ਲੈ ਗਏ ਵੀਰੇ, ਸੱਤ ਮੁੰਡੇ ਲੈ ਗਏ ਨੇ।
ਅਗਵਾ ਕੀਤੇ ਹੋਏ ਆ ਸੱਤ।
ਸਾਡੇ ਸਾਹਮਣੇ ਚੱਕੇ ਨੇ ਸਾਡੇ।
ਅੱਛਾ ਬਾਈ।
ਇੱਕ ਮੁੰਡੇ ਦੇ ਵਿਚਾਰੇ ਦੇ ਸਿਰ 'ਚ 12 ਬੋਰ ਦੇ ਫਾਇਰ ਹੋਣੇ, ਉਹਦਾ ਪੁੜਪੁੜੀ 'ਚ ਗੋਲੀ ਲੱਗਿਆ, ਸ਼ਹੀਦ ਹੋਇਆ ਮੁੰਡਾ।
315 ਬੋਰ ਦਾ।
ਤੁਹਾਡੇ ਕਿਵੇਂ ਤੁਸੀਂ ਗੱਡੀ 'ਚ ਬੈਠੇ ਸੀ ਅੰਦਰ, ਅੰਦਰ ਵੀ ਇਹੀ ਪਲਾਸਟਿਕ ਦੀਆਂ ਗੋਲੀਆਂ ਬੈਠੇ
ਪਲਾਸਟਿਕ ਨਾਲ ਮਾਰ ਕੇ ਗਏ ਨੇ ਜੀ ਐਂ ਕਰਕੇ।
ਆ ਮੱਥੇ ਤੇ ਕੀ ਲੱਗਿਆ ਬਾਈ?
ਬਈ ਇਹਦਾ ਲੱਗਿਆ, ਪਰਨੇ ਨੇ ਬਚਾਤਾ ਮੈਨੂੰ ਆ ਗੁਰੂਆਂ ਦੀ ਦਸਤਾਰ ਨੇ। ਐ ਲੱਗੀ
ਬਾਈ, ਆ ਦੇਖ ਅੱਖ ਤੇ।
ਆ ਮੱਥੇ 'ਚ ਲੱਗੀ ਹੋਈ ਆ ਵੀਰੇ।
ਇੱਕ ਉਧਰ ਮਾਰੀ, ਉਧਰ ਸਾਡੇ ਉਹ ਖੜੇ ਸੀ ਦੋ ਭਰਾ ਪਿੱਛੇ ਕਣਕ ਦੇ ਵਿੱਚ।